ਆਪਣੇ ਬਾਦਲ ਪਿੰਡ ਅ, ਜਦੋਂ ਮੇਰੇ ਇੱਥੇ ਘਰੇ ਆਏ ਆ ਤੇ ਉੱਥੋਂ ਅਰੈਸਟ ਹੋਈ ਆ, ਹਾਂਜੀ।
ਅੱਛਾ, ਸਾਰੇ ਕਹਿ ਰਹੇ ਆ ਤੁਹਾਡੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਅ, ਮਹਿੰਦੀ ਲੱਗੀ ਹੋਈ ਹੈ ਤੁਹਾਡੀ ਆਪ ਦੀ ਇਹਦੇ ਵਿੱਚ। ਕਿੰਨੇ ਸਾਲ ਤੋਂ ਤੁਹਾਨੂੰ ਅਮਨਦੀਪ ਜਾਣ?
ਦੇਖੋ ਜੀ, ਮੇਰਾ ਅ, ਡੇਢ ਕੁ ਸਾਲ ਤੋਂ ਮੇਰੀ ਮਤਲਬ ਗੱਲਬਾਤ ਮਤਲਬ ਉਹਦੇ ਨਾਲ ਸੀਗੀ। ਮੈਨੂੰ ਸਲੂਨ ਤੇ ਮਿਲੀ ਸੀ, ਤੁਸੀਂ ਦੇਖੀ ਹੋਣੀ ਆ ਮੇਰੀਆਂ ਕਈ ਵੀਡੀਓ ਉਹਦੇ ਨਾਲ ਸਲੂਨ ਤੇ ਹੈਗੀਆਂ। ਚਲੋ ਇਦਾਂ ਕਰਕੇ ਮੈਨੂੰ ਇਹ ਪ- ਅ, ਇਹ ਸੀਗਾ ਕਿ ਇੱਕ ਪੁਲਿਸ ਮੁਲਾਜ਼ਮ ਆ, ਚਲੋ ਹਨਾ, ਵੀ ਇੱਕ ਮੈਨੂੰ ਫਰੈਂਡ ਦੇ ਰਾਹੀਂ, ਆਪਣੀ ਸਹੇਲੀ ਦੇ ਰਾਹੀਂ ਮਿਲੀ ਸੀ ਜਿਹਦਾ ਸਲੂਨ ਸੀਗਾ, ਤੇ ਇਦਾਂ ਦਾ ਮੈਨੂੰ ਪੁਲਿਸ ਵਾਲੀ ਸੀਗੀ, ਮੈਨੂੰ ਇਹ ਜ਼ਰੂਰ ਪਤਾ ਸੀਗਾ, ਪਰ ਜਿਹੜਾ ਆਹ ਮਸਲਾ ਐਡਾ ਵੱਡਾ ਹੋਇਆ ਇਸ ਦੇ ਵਿੱਚ ਮੈਨੂੰ ਕੋਈ ਅ, ਪਤਾ ਹੀ ਨਹੀਂ ਸੀਗਾ। ਤੇ ਚਲੋ ਜੋ ਜ਼ਮਾਨਤ ਤੋਂ ਬਾਅਦ ਉਹ ਇੱਥੇ ਪਹੁੰਚੇ ਆ ਜਾਂ ਆਏ, ਇੱਕ ਵੀ ਚੱਲ ਮੇਰੀ ਫਰੈਂਡ ਹੀ ਸੀਗੀ ਹਨਾ, ਤੇ ਉਹ ਮੇਰੇ ਕੋਲੇ ਇੱਥੇ ਆਏ ਆ, ਤੇ ਉਸ ਮਸਲੇ ਦਾ ਜਿਹੜਾ ਆਹ ਇਹਨਾਂ ਦਾ ਪ੍ਰਾਪਰਟੀ ਨੂੰ ਲੈ ਕੇ ਕੁਛ ਸੀਗਾ, ਉਹਦੇ ਚੱਕਰ ਦੇ ਵਿੱਚ ਉੱਥੇ ਮੇਰੇ ਕੋਲੋਂ ਅਰੈਸਟ ਜਿਹੜੀ ਵਿਜੀਲੈਂਸ ਵੱਲੋਂ ਅ, ਕੀਤੀ ਗਈ ਆ। ਤੇ ਜਿਵੇਂ ਨਾਂ ਅਫਸਾਨਾ ਖਾਨ ਦਾ ਜੋੜਿਆ ਜਾ ਰਿਹਾ ਗਾ, ਮੈਂ ਇਹ ਪਹਿਲਾਂ ਵੀ ਇਹ ਕਲੀਅਰ ਕੀਤਾ ਹੋਇਆ ਕਿ ਉਹ ਮੈਨੂੰ ਜਾਣਦੀ ਸੀਗੀ, ਤੇ ਸੋ ਆਪਾਂ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਸੀਗਾ। ਤੇ ਚਲੋ ਜੇ ਉਹ ਮੇਰੇ ਕੋਲੇ ਆਈ ਸੀ ਤਾਂ ਹੁਣ ਉਹ ਦੇਖੋ ਜੀ, ਜ਼ਮਾਨਤ ਤੋਂ ਬਾਅਦ ਤਾਂ ਅਗਲਾ ਫਰੈਂਡ ਸਰਕਲ ਕਿਸੇ ਦਾ ਵੀ ਇਹ ਤਾਂ ਹੈ ਨਹੀਂ ਵੀ ਇਕੱਲੀ ਮੇਰੇ ਕੋਲੇ ਆਈ ਸੀ। ਚਲੋ ਅਰੈਸਟ ਮੇਰੇ ਕੋਲੇ ਹੋ ਕੇ ਹੋ ਕੇ ਆ ਗਈ, ਕਿਤੋਂ ਵੀ ਹੋ ਜਾਣਾ ਸੀਗਾ ਉਹਨੇ, ਜ਼ਰੂਰੀ ਨਹੀਂ ਸੀਗਾ ਕਿ ਵੀ ਜਾਂ ਮੈਂ ਉਹਨੂੰ ਰੱਖਿਆ ਹੋਇਆ ਸੀ ਆਪਦੇ ਘਰੇ ਸਾਂਭ ਕੇ ਰੱਖਿਆ ਹੋਇਆ ਸੀਗਾ।